ਤੂੰ ਸੁਣਿਆ ਕੁਛ? ਧਰਨੇ ਤੇ ਸਾਡੇ ਹੱਕਾਂ ਨੂੰ ਇਹ ਸੈਂਟਰ ਜਿਹੜੀ ਅਸੀਂ ਬਣਾਈ ਸੀ, ਸਾਡੇ ਹੀ ਦੱਬਦੀ ਜਾਂਦੀ ਏ। ਤੁਸੀਂ ਹੱਕ ਦੀ ਗੱਲ ਨਾ ਛੱਡੋ, ਤੁਸੀਂ ਆਪਣੇ ਪੰਜਾਬ ਦੀ ਗੱਲ ਕਰੋ। ਤੇ ਮੈਂ ਹਮੇਸ਼ਾ ਪੰਜਾਬ ਦੇ ਨਾਲ ਹੀ ਚੱਲਦਾ ਰਿਹਾ। ਇਲਾਕਾ ਤੇਰਾ ਕੀ ਤੇ ਮੇਰਾ ਕੀ। ਬਾਕੀ ਬੰਦਾ ਝੂਠਾ ਤੇ ਵੱਢਿਆ ਗੂਠਾ ਤੇ ਹਥਿਆਰ ਦਾ ਨਿਕਲਿਆ ਮੁੱਠਾ, ਇਹ ਦੋਵੇਂ ਨੁਕਸਾਨ ਹੀ ਪਹੁੰਚਾਉਂਦੇ ਨੇ ਬਾਬੇ। ਆਪਣੀ ਔਕਾਤ ਨੂੰ ਉਹ ਭੁੱਲਦੇ ਹੁੰਦੇ ਨੇ ਜਿਹੜੇ ਕਿਸੇ ਜੂਹ ਤੇ ਕਿਸੇ ਏਰੀਏ ਦੇ ਵਾਰਸ ਨਹੀਂ ਹੁੰਦੇ। ਜਿਹੜੇ ਦੇਸ਼ ਦੇ ਤੇ ਕੌਮ ਦੇ ਹੀਰੇ ਹੁੰਦੇ ਨੇ, ਉਹਨਾਂ ਨੂੰ ਪੁੱਛਣ ਤੇ ਦੱਸਣ ਤੇ ਸਮਝਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਮੇਂ ਦੇ ਹਿਸਾਬ ਨਾਲ ਹੀ ਉਹ ਆਪਣੀ ਜੰਗ ਜਾਰੀ ਕਰ ਦਿੰਦੇ ਨੇ। ਫਰਕ ਇੰਨਾ ਹੀ ਹੈ ਕਿ ਤੇਰਾ ਹਥਿਆਰ ਪਹਿਲਾਂ ਚੱਲ ਜਾਂਦਾ, ਸਾਡਾ ਸਦਾ ਬਹਾਰ।